ਸੋਰਠ ਮਹੱਲਾ ਚੌਥਾ ਦੁਤੁਕੇ। ਅਨਿਕ ਜਨਮ ਵਿਛੁੜੇ ਦੁਖ ਪਾਇਆ ਮਨਮੁਖ ਕਰਮ ਕਰੈ ਅਹੰਕਾਰੀ। ਸਾਧੂ ਪਰਸਤ ਹੀ ਪ੍ਰਭ ਪਾਇਆ ਗੋਬਿੰਦ ਸਰਣ ਤੁਮਾਰੀ। ਅਨਿਕ ਜਨਮ ਵਿਛੁੜੇ ਦੁਖ ਪਾਇਆ ਮਨਮੁਖ ਕਰਮ ਕਰੈ ਅਹੰਕਾਰੀ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ ਛੇ ਸੌ ਸੱਤ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਅਨਿਕ ਜਨਮ ਵਿਛੜੇ ਦੁਖ ਪਾਇਆ ਮਨਮੁਖ ਕਰਮ ਕਰੈ ਅਹੰਕਾਰੀ। ਜਿਹੜਾ ਮਨਮੁਖ, ਜਿਹੜਾ ਆਪ ਹੁਦਰਾ ਨਗੁਰਾ ਜਾਂ ਭੁੱਲੜ ਅਹੰਕਾਰ ਦੇ ਵਿੱਚ ਗਲਤਾਨ ਹੋ ਕੇ ਕਰਮਾਂ ਕਾਂਡਾਂ ਨੂੰ ਕਰਨਾ ਕਰਦਾ ਹੈ, ਉਸ ਮਨਮੁਖ ਨੇ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਜੀ ਦੇ ਚਰਨਾਂ ਨਾਲੋਂ ਅਨੇਕਾਂ ਜਨਮ ਵਿਛੜ ਕੇ ਦੁੱਖ ਪਾਉਣਾ ਕੀਤਾ ਹੈ। ਕਹਿੰਦੇ ਸਾਧੋ ਪਰਸਤ ਹੀ ਪ੍ਰਭ ਪਾਇਆ ਗੋਬਿੰਦ ਸਰਣ ਤੁਮਾਰੀ। ਸਾਧੂ ਪਰਸਤ ਹੀ ਪ੍ਰਭ ਪਾਇਆ ਗੋਬਿੰਦ ਸਰਣ ਤੁਮਾਰੀ। ਅਰਥਾਤ ਕਹੇ ਗੋਬਿੰਦ ਜੀ ਪਾਰ ਬ੍ਰਹਮ ਪਰਮੇਸ਼ਰ ਜੀ, ਜਿਹੜੇ ਗੁਰਮੁਖ ਗੁਰੂ ਪਿਆਰੇ ਤੁਹਾਡੀ ਸ਼ਰਨ ਦੇ ਵਿੱਚ ਪੈਣਾ ਕਰਦੇ ਹਨ, ਉਹਨਾਂ ਨੇ ਸਾਧ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨ ਪਰਸ ਕੇ ਪ੍ਰਭੂ ਜੀ ਤੁਹਾਨੂੰ ਪਾਉਣਾ ਕੀਤਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਗੋਬਿੰਦ ਪ੍ਰੀਤ ਲੱਗੀ ਅਤ ਪਿਆਰੀ, ਜਬ ਸਤ ਸੰਗ ਭਏ ਸਾਧੂ ਜਨਾ ਹਿਰਦੈ ਮਿਲਿਆ ਸਾਂਤ ਮੁਰਾਰੀ। ਰਹਾਉ। ਗੋਬਿੰਦ ਪ੍ਰੀਤ ਲੱਗੀ ਅਤ ਪਿਆਰੀ। ਗੁਰਮੁਖਾਂ ਗੁਰੂ ਪਿਆਰਿਆਂ ਦੇ ਗੋਬਿੰਦ ਜੀ ਦੇ ਚਰਨਾਂ ਦੇ ਨਾਲ ਬਹੁਤ ਪਿਆਰੀ ਪ੍ਰੀਤੀ ਲੱਗੀ ਹੈ। ਕਹਿੰਦੇ ਜਬ ਸਤ ਸੰਗ ਭਏ ਸਾਧੂ ਜਨਾ, ਤੇ ਜਦੋਂ ਸਾਧ ਜਨਾਂ ਦਾ ਸਤਸੰਗ ਨਸੀਬ ਹੋਇਆ ਨਾ, ਤੇ ਮਹਾਰਾਜ ਕਹਿੰਦੇ ਹਿਰਦੈ ਮਿਲਿਆ ਸ਼ਾਂਤ ਮੁਰਾਰੀ। ਉਹ ਸ਼ਾਂਤੀ ਦਾ ਸੋਮਾ ਮੁਰਾਰੀ ਜੀ ਹਿਰਦੇ ਦੇ ਵਿੱਚੋਂ ਮਿਲਿਆ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਦੋ ਹਿਰਦਾ ਗੁਪਤ ਵਸਹਿ ਦਿਨ ਰਾਤੀ, ਤੇਰਾ ਭਾਉ ਨ ਬੁਝੈ ਗਵਾਰੀ। ਸਤਿਗੁਰ ਪੁਰਖ ਮਿਲਿਆ ਪ੍ਰਭ ਪ੍ਰਗਟਿਆ, ਗੁਣ ਗਾਵੈ ਗੁਣ ਵਿਚਾਰੀ।
ਤੂੰ ਹਿਰਦਾ ਗੁਪਤ ਵਸਹਿ ਦਿਨ ਰਾਤੀ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਗੁਪਤ ਵਰਤਦਾ ਹਿਰਦੇ ਦੇ ਵਿੱਚ ਦਿਨ ਰਾਤ। ਕਹਿੰਦੇ ਤੇਰਾ ਭਾਉ ਨਾ ਬੁਝੈ ਗਵਾਰੀ, ਤੇ ਗਵਾਰ ਲੋਕ, ਅਨਪੜ੍ਹ ਜਾਂ ਬੇਸਮਝ ਲੋਕ ਤੇਰੇ ਪ੍ਰੇਮ ਨੂੰ ਬੁੱਝਦੇ ਨਹੀਂ। ਕਹਿੰਦੇ ਸਤਿਗੁਰ ਪੁਰਖ ਮਿਲਿਆ ਪ੍ਰਭ ਪ੍ਰਗਟਿਆ, ਗੁਣ ਗਾਵੈ ਗੁਣ ਵਿਚਾਰੀ। ਤੇ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਸਤਿਗੁਰੂ ਪੁਰਖ ਮਿਲਿਆ ਹੈ, ਉਹਨਾਂ ਦੇ ਹਿਰਦੇ 'ਚ ਹਰੀ ਪਰਮੇਸ਼ਰ ਪ੍ਰਗਟ ਹੋ ਗਿਆ ਹੈ। ਔਰ ਉਹ ਮਹਾਰਾਜ ਕਹਿੰਦੇ ਗੁਣ ਗਾਵਾ ਗੁਣ ਵਿਚਾਰੀ, ਗੁਣਾਂ ਨੂੰ ਗਾਉਣਾ ਕਰਦੇ ਨੇ, ਗੁਣਾਂ ਦੀ ਵਿਚਾਰ ਕਰਨੀ ਕਰਦੇ ਹਨ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਗੁਰਮੁਖੇ ਪ੍ਰਗਾਸ ਭਇਆ ਸਾਂਤ ਆਈ, ਦੁਰਮਤ ਬੁੱਧ ਨਿਵਾਰੀ। ਆਤਮਾ ਬ੍ਰਹਮ ਚੀਨ ਸੁਖ ਪਾਇਆ, ਸਤ ਸੰਗਤ ਪੁਰਖ ਤੁਮਾਰੀ। ਗੁਰਮੁਖੇ ਪ੍ਰਗਾਸ ਭਇਆ ਸਾਂਤ ਆਈ। ਤੇ ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਹਿਰਦੇ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਗਿਆ, ਉਹਨਾਂ ਦੇ ਅੰਦਰ ਸ਼ਾਂਤੀ ਆਈ ਹੈ, ਠੰਡ ਵਰਤੀ ਹੈ। ਦੁਰਮਤ ਬੁੱਧ ਨਿਵਾਰੀ, ਤੇ ਖੋਟੀ ਮੱਤ ਵਾਲੀ ਬੁੱਧੀ ਮਹਾਰਾਜ ਕਹਿੰਦੇ ਉਹਨਾਂ ਦੇ ਅੰਦਰੋਂ ਨਿਵਰਤ ਹੋਈ, ਦੂਰ ਹੋਈ ਹੈ। ਕਹਿੰਦੇ ਆਤਮਾ ਬ੍ਰਹਮ ਚੀਨ ਸੁਖ ਪਾਇਆ, ਸਤ ਸੰਗਤ ਪੁਰਖ ਤੁਮਾਰੀ। ਆਤਮ ਬ੍ਰਹਮ ਚੀਨ ਸੁਖ ਪਾਇਆ, ਆਤਮ ਬ੍ਰਹਮ ਨੂੰ ਪਛਾਣ ਕੇ ਉਹਨਾਂ ਨੇ ਸੁਖ ਪਾਉਣਾ ਕੀਤਾ ਹੈ। ਸਤ ਸੰਗਤ ਪੁਰਖ ਤੁਮਾਰੀ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਜਿਹੜੀ ਤੁਹਾਡੀ ਸੱਚੀ ਸੰਗਤ ਹੈ ਨਾ, ਉਹਦੇ ਵਿੱਚੋਂ ਆਤਮ ਬ੍ਰਹਮ ਨੂੰ ਪਛਾਣ ਕੇ ਤੇ ਅਸੀਂ ਸੁੱਖ ਪਾਉਣਾ ਕੀਤਾ ਹੈ ਪਾਤਸ਼ਾਹ ਜੀ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪੁਰਖਾ ਪੁਰਖ ਮਿਲਿਆ ਗੁਰ ਪਾਇਆ, ਜਿਨ ਕੋ ਕਿਰਪਾ ਭਈ ਤੁਮਾਰੀ। ਨਾਨਕ ਅਤੁੱਲ ਸਹਿਜ ਸੁਖ ਪਾਇਆ, ਅਨਦਿਨ ਜਾਗਤ ਰਹਾ ਬਨਵਾਰੀ। ਪੁਰਖਾ ਪੁਰਖ ਮਿਲਿਆ ਗੁਰ ਪਾਇਆ, ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਗੁਰੂ ਮਹਾਰਾਜ ਜੀਆਂ ਨੂੰ ਪਾਉਣਾ ਕੀਤਾ ਹੈ, ਉਹਨਾਂ ਗੁਰਮੁਖ ਰੂਪੀ ਪੁਰਖਾਂ ਨੂੰ ਅਕਾਲ ਪੁਰਖ ਵਾਹਿਗੁਰੂ ਮਿਲਿਆ ਹੈ ਮਹਾਰਾਜ ਕਹਿੰਦੇ। ਔਰ ਕਿਹਨਾਂ ਨੂੰ ਮਿਲਿਆ? ਜਿਨ ਕੋ ਕਿਰਪਾ ਭਈ ਤੁਮਾਰੀ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਜਿਨ੍ਹਾਂ ਗੁਰਮੁਖ ਗੁਰੂ ਪਿਆਰਿਆਂ ਤੇ ਤੁਹਾਡੀ ਕਿਰਪਾ ਹੋਈ ਹੈ ਨਾ, ਉਹਨਾਂ ਗੁਰਮੁਖ ਰੂਪੀ ਪੁਰਖਾਂ ਨੂੰ ਗੁਰੂ ਰੂਪੀ ਪੁਰਖ ਮਿਲਿਆ ਹੈ ਪਾਤਸ਼ਾਹ ਜੀ। ਉਹਨਾਂ ਨੇ ਗੁਰੂ ਮਹਾਰਾਜ ਜੀਆਂ ਨੂੰ ਪਾਉਣਾ ਕੀਤਾ ਹੈ। ਕਹਿੰਦੇ ਨਾਨਕ ਅਤੁਲ ਸਹਿਜ ਸੁਖ ਪਾਇਆ, ਅਨਦਿਨ ਜਾਗਤ ਰਹਾ ਬਨਵਾਰੀ।
ਨਾਨਕ ਅਤੁੱਲ ਸਹਿਜ ਸੁਖ ਪਾਇਆ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਅਤੁੱਲ ਅਤੇ ਸਹਿਜ ਸੁਖ ਨੂੰ ਪਾਉਣਾ ਕੀਤਾ ਹੈ। ਅਨ ਦਿਨ ਜਾਗਤ ਰਹਾ ਬਨਵਾਰੀ, ਤੇ ਰਾਤ ਦਿਨ ਉਹ ਜਾਗਦੇ ਹੀ ਰਹਿੰਦੇ ਨੇ, ਚੇਤੰਨ ਰਹਿੰਦੇ ਨੇ, ਸਾਵਧਾਨ ਰਹਿੰਦੇ ਨੇ, ਜਾਗਰੂਕ ਰਹਿੰਦੇ ਨੇ, ਬਨਵਾਰੀ ਜੀ ਦੇ ਵਿੱਚ ਰਹਿਣਾ ਕਰਦੇ ਹਨ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਚੌਥਾ। ਹਰ ਸਿਉ ਪ੍ਰੀਤ ਅੰਤਰ ਮਨ ਬੇਧਿਆ ਹਰ ਬਿਨ ਰਹਿਣ ਨਾ ਜਾਈ। ਜਿਉ ਮਛਲੀ ਬਿਨ ਨੀਰਾ ਬਿਨਸੈ ਤਿਉ ਨਾਮੈ ਬਿਨ ਮਰ ਜਾਈ। ਹਰ ਸਿਉ ਪ੍ਰੀਤ ਅੰਤਰ ਮਨ ਬੇਧਿਆ। ਮਹਾਰਾਜ ਕਹਿੰਦੇ ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਹਰੀ ਜੀ ਦੇ ਨਾਲ ਪ੍ਰੀਤ ਪਈ ਹੈ ਨਾ, ਉਹਨਾਂ ਦਾ ਅੰਦਰੋਂ ਹਰੀ ਪਰਮੇਸ਼ਰ ਜੀ ਦੇ ਚਰਨਾਂ ਦੇ ਨਾਲ ਮਨ ਵਿੰਨਿਆ ਗਿਆ ਹੈ। ਔਰ ਹਰ ਬਿਨ ਰਹਿਣ ਨਾ ਜਾਈ। ਮਹਾਰਾਜ ਕਹਿੰਦੇ ਉਹ ਹਰੀ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਕਹਿੰਦੇ ਜਿਉ ਮਛਲੀ ਬਿਨ ਨੀਰਾ ਬਿਨਸੈ ਤਿਉ ਨਾਮੈ ਬਿਨ ਮਰ ਜਾਈ। ਜਿਉ ਮਛਲੀ ਬਿਨ ਨੀਰਾ ਬਿਨਸੈ, ਜਿਵੇਂ ਮੱਛੀ ਨੀਰ ਤੋਂ ਬਿਨਾਂ, ਪਾਣੀ ਤੋਂ ਬਿਨਾਂ ਬਿਨਸ ਜਾਂਦੀ ਹੈ ਨਾ, ਮਰ ਜਾਂਦੀ ਹੈ, ਤੇ ਉਹ ਨਾਮੈ ਬਿਨ ਮਰ ਜਾਈ, ਤੇ ਉਵੇਂ ਅਸੀਂ ਨਾਮ ਤੋਂ ਬਗੈਰ ਮਰ ਜਾਂਦੇ ਹਾਂ। ਮਹਾਰਾਜ ਜੀ ਕਹਿੰਦੇ ਮੇਰੇ ਪ੍ਰਭ ਕਿਰਪਾ ਜਲ ਦੇਵੋ ਹਰ ਨਾਈ, ਹਉ ਅੰਤਰ ਨਾਮ ਮੰਗਾ ਦਿਨ ਰਾਤੀ, ਨਾਮੇ ਹੀ ਸਾਂਤ ਪਾਈ। ਰਹਾਉ। ਮੇਰੇ ਪ੍ਰਭ ਕਿਰਪਾ ਜਲ ਦੇਵੋ ਹਰ ਨਾਈ। ਹੇ ਮੇਰੇ ਪ੍ਰਭੂ ਜੀ, ਮਾਲਕ ਜੀ, ਸੁਆਮੀ ਜੀ, ਕਿਰਪਾ ਕਰਕੇ ਹਰੀ ਪਰਮੇਸ਼ਰ ਜੀ ਆਪਣਾ ਨਾਮ ਰੂਪੀ ਜਲ ਦੇਣਾ ਕਰੋ, ਸਾਨੂੰ ਨਾਮ ਰੂਪੀ ਜਲ ਬਖਸ਼ਣਾ ਕਰੋ। ਕਹਿੰਦੇ ਹਉ ਅੰਤਰ ਨਾਮ ਮੰਗਾ ਦਿਨ ਰਾਤੀ, ਅਰਥਾਤ ਕਿ ਮੈਂ ਅੰਦਰੋਂ ਤੁਹਾਡੇ ਨਾਮ ਨੂੰ ਮੰਗਣਾ ਕਰਦਾ ਹਾਂ ਦਿਨ ਰਾਤ। ਕਹਿੰਦੇ ਨਾਮੇ ਹੀ ਸਾਂਤ ਪਾਈ, ਤੇ ਤੁਹਾਡੇ ਨਾਮ ਦੁਆਰਾ ਹੀ ਅਸੀਂ ਸ਼ਾਂਤੀ ਪਾਉਂਦੇ ਹਾਂ, ਠੰਡ ਪੈਂਦੀ ਹੈ ਸਾਨੂੰ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਿਉ ਚਾਤਰਿਕ ਜਲ ਬਿਨ ਬਿਲ ਲਾਵੈ, ਬਿਨ ਜਲ ਪਿਆਸ ਨਾ ਜਾਈ। ਗੁਰਮੁਖ ਜਲ ਪਾਵੈ ਸੁਖ ਸਹਜੇ, ਹਰਿਆ ਪਾਏ ਸੁਭਾਈ। ਜਿਉ ਚਾਤਰਿਕ ਜਲ ਬਿਨ ਬਿਲ ਲਾਵੈ, ਜਿਵੇਂ ਮਹਾਰਾਜ ਕਹਿੰਦੇ ਪਪੀਹਾ ਸ਼ਾਂਤੀ ਬੂੰਦ ਦੀ ਖਾਤਰ ਵਿਲਕਦਾ ਨਾ, ਤੜਫਦਾ, ਕਹਿੰਦੇ ਬਿਨ ਜਲ ਪਿਆਸ ਨਾ ਜਾਈ। ਜਿਵੇਂ ਜਲ ਤੋਂ ਬਿਨਾਂ ਪਪੀਹੇ ਦੀ ਪਿਆਸ ਜਾਂਦੀ ਨਹੀਂ, ਐਵੇਂ ਨਾਮ ਜਲ ਤੋਂ ਬਿਨਾਂ ਸਾਡੀ ਵੀ ਪਿਆਸ ਬੁਝਦੀ ਨਹੀਂ। ਕਹਿੰਦੇ ਗੁਰਮੁਖ ਜਲ ਪਾਵੈ ਸੁਖ ਸਹਜੇ, ਹਰਿਆ ਪਾਏ ਸੁਭਾਈ।
ਗੁਰਮੁਖ ਜਲ ਪਾਵੈ ਸੁਖ ਸਹਿਜੇ। ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਨੇ, ਉਹ ਸਹਿਜ ਸੁਖ ਦੇ ਧਾਰਨੀ ਹੋ ਕੇ ਨਾਮ ਜਲ ਨੂੰ ਪਾਉਣਾ ਕਰਦੇ ਹਨ। ਅਤੇ ਮਹਾਰਾਜ ਕਹਿੰਦੇ, ਹਰਿਆ ਭਾਏ ਸੁਭਾਈ, ਹਰੀ ਦੇ ਸਹਿਜ ਪ੍ਰੇਮ ਦੇ ਵਿੱਚ ਹਰੇ ਭਰੇ ਹੋਣਾ ਕਰਦੇ ਹਨ, ਬਾਗੋ ਬਾਗ ਹੋਣਾ ਕਰਦੇ ਹਨ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਮਨਮੁਖ ਭੂਖੇ ਦਹਿ ਦਿਸ ਡੋਲਹਿ, ਬਿਨ ਨਾਵੈ ਦੁਖ ਪਾਈ। ਜਨਮ ਮਰੈ ਫਿਰ ਜੋਨੀ ਆਵੈ, ਦਰਗਹ ਮਿਲੈ ਸਜਾਈ। ਮਨਮੁਖ ਭੂਖੇ ਦਹਿ ਦਿਸ ਡੋਲਹਿ, ਜਿਹੜੇ ਮਨਮੁਖ ਨੇ ਆਪ ਹੁਦਰੇ ਨਿਗੁਰੇ ਜਾਂ ਭੁੱਲੜ, ਉਹ ਭੁੱਖੇ ਨੇ, ਸਦਾ ਹੀ ਅਤ੍ਰਿਪਤ ਨੇ, ਬੇਸੰਤੋਖੇ ਹਨ, ਦਸਾਂ ਦਿਸ਼ਾਵਾਂ 'ਚ ਡੋਲਦੇ ਫਿਰਦੇ ਨੇ, ਭਟਕਦੇ ਫਿਰਦੇ ਹਨ। ਬਿਨ ਨਾਵੈ ਦੁਖ ਪਾਈ, ਨਾਮ ਤੋਂ ਬਗੈਰ ਦੁੱਖਾਂ ਨੂੰ ਪਾਉਣਾ ਕਰਦੇ ਹਨ। ਕਹਿੰਦੇ, ਜਨਮ ਮਰੈ ਫਿਰ ਜੋਨੀ ਆਵੈ, ਦਰਗਹ ਮਿਲੈ ਸਜਾਈ। ਜੰਮਦੇ ਮਰਦੇ ਰਹਿੰਦੇ ਨੇ, ਫਿਰ ਫਿਰ ਜੋਨੀਆਂ ਦੇ ਵਿੱਚ ਆਉਂਦੇ ਹਨ, ਦਰਗਾਹ ਦੇ ਵਿੱਚ ਵੀ ਉਹਨਾਂ ਨੂੰ ਸਜ਼ਾ ਮਿਲਦੀ ਹੈ। ਸੋ ਅੱਗੋਂ ਆਪਣੇ ਬਚਨ ਦੇ ਅੰਤਮ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਕਿਰਪਾ ਕਰਹਿ ਤਾਂ ਹਰ ਗੁਣ ਗਾਵਹਿ, ਹਰ ਰਸ ਅੰਤਰ ਪਾਈ। ਨਾਨਕ ਦੀਨ ਦਿਆਲ ਭਏ ਹੈ, ਤ੍ਰਿਸ਼ਨਾ ਸ਼ਬਦ ਬੁਝਾਈ। ਕਿਰਪਾ ਕਰਹਿ ਤਾਂ ਹਰ ਗੁਣ ਗਾਵਹਿ। ਜੇ ਉਹ ਅਕਾਲ ਪੁਰਖ ਵਾਹਿਗੁਰੂ ਆਪਣੀ ਕਿਰਪਾ ਕਰੇ, ਮਿਹਰ ਕਰੇ, ਰਹਿਮ ਕਰੇ, ਤਾਂ ਹੀ ਭਾਈ ਹਰੀ ਪਰਮੇਸ਼ਰ ਜੀ ਦੇ ਗੁਣਾਂ ਨੂੰ ਗਾਵੀਦਾ ਹੈ। ਔਰ ਮਹਾਰਾਜ ਕਹਿੰਦੇ, ਹਰ ਰਸ ਅੰਤਰ ਪਾਈ, ਤਾਂ ਹੀ ਅੰਦਰੋਂ ਹਰੀ ਰਸ ਨੂੰ ਪਾਉਣਾ ਕਰਦੇ ਹਾਂ। ਕਹਿੰਦੇ, ਨਾਨਕ ਦੀਨ ਦਿਆਲ ਭਏ ਹੈ, ਤ੍ਰਿਸ਼ਨਾ ਸ਼ਬਦ ਬੁਝਾਈ। ਨਾਨਕ ਦੀਨ ਦਿਆਲ ਭਏ ਹੈ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਹਰੀ ਪਰਮੇਸ਼ਰ ਜੀ ਸਾਡੇ ਦੀਨਾਂ ਤੇ ਦਿਆਲੂ ਹੋਏ ਨੇ, ਗਰੀਬਾਂ ਤੇ ਮਿਹਰਬਾਨ ਹੋਏ ਹਨ। ਔਰ ਤ੍ਰਿਸ਼ਨਾ ਸ਼ਬਦ ਬੁਝਾਈ, ਗੁਰੂ ਮਹਾਰਾਜ ਜੀ ਨੇ ਸਾਡੇ ਅੰਦਰ ਦੀ ਤ੍ਰਿਸ਼ਨਾ ਨੂੰ, ਭੁੱਖ ਤੇ ਨੂੰ ਆਪਣੇ ਸ਼ਬਦ ਦੇ ਦੁਆਰਾ ਬੁਝਾ ਦਿੱਤਾ ਹੈ, ਸ਼ਾਂਤ ਕਰ ਦਿੱਤਾ ਹੈ। ਕਹਿੰਦੇ, ਕਿਰਪਾ ਕਰਹਿ ਤਾਂ ਹਰ ਗੁਣ ਗਾਵਹਿ, ਹਰ ਰਸ ਅੰਤਰ ਪਾਈ। ਨਾਨਕ ਦੀਨ ਦਿਆਲ ਭਏ ਹੈ, ਤ੍ਰਿਸ਼ਨਾ ਸ਼ਬਦ ਬੁਝਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।